ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਦੇ ਉੱਪਰ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਅੱਜ ਦੀ ਜਿਹੜੀ ਜਾਣਕਾਰੀ ਹੈ, ਐਮ ਏ ਯੂ ਜੀ ਸੀ ਨੈਟ ਵਿਦਿਆਰਥੀਆਂ ਦੇ ਲਈ ਹੈ। ਇਸ ਤੋਂ ਬਿਨਾਂ ਜਿਨ੍ਹਾਂ ਦੀ ਬੀਐਡ ਕੀਤੀ ਹੋਈ ਹੈ, ਉਹ ਵੀ ਧਿਆਨ ਦੇਣ, ਠੀਕ ਹੈ। ਸੋ ਜਿੰਨੀਆਂ ਵੀ ਪ੍ਰਾਈਵੇਟ ਜੋਬ ਹੈ, ਉਹਨਾਂ ਦੀ ਜਾਣਕਾਰੀ ਅਤੇ ਸਰਕਾਰੀ ਜੋਬ ਦੀ ਜਾਣਕਾਰੀ ਵੀ ਤੁਹਾਨੂੰ ਇਸ ਚੈਨਲ ਤੋਂ ਮਿਲੂਗੀ। ਤੁਸੀਂ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਹਰ ਨੋਟੀਫਿਕੇਸ਼ਨ ਦੀ ਜਿਹੜੀ ਜਾਣਕਾਰੀ ਹੈ, ਸਭ ਤੋਂ ਪਹਿਲਾਂ ਤੁਹਾਡੇ ਤੱਕ ਆਵੇ। ਆਪਣੇ ਦੂਸਰੇ ਦੋਸਤਾਂ ਮਿੱਤਰਾਂ ਤੱਕ ਵੀ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਸੋ ਅੱਜ ਦੀ ਪਹਿਲੀ ਜਾਣਕਾਰੀ ਤੁਹਾਡੇ ਸਾਹਮਣੇ ਹੈ, ਐਸ ਐਸ ਡੀ ਕਾਲਜ, ਜਿਹੜਾ ਕਿ ਬਰਨਾਲੇ ਦੇ ਵਿੱਚ ਹੈ, ਠੀਕ ਹੈ। ਤੇ ਇਸ ਦੇ ਵਿੱਚ ਐਕਚੁਅਲੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਇਹ ਜਿਹੜਾ ਚੱਲ ਰਿਹਾ ਹੈ ਕਾਲਜ। ਸੋ ਇਸ ਦੇ ਵਿੱਚ ਰੈਗੂਲਰ ਅਸਿਸਟੈਂਟ ਪ੍ਰੋਫੈਸਰ ਜਿਹੜੇ ਨੇ ਚਾਹੀਦੇ ਆ। ਕਿਹੜੇ ਕਿਹੜੇ ਸਬਜੈਕਟ ਦੇ? ਜਿਵੇਂ ਕਿ ਸਾਡੇ ਕੋਲ English, physics, chemistry, computer science, history, ਠੀਕ ਹੈ। ਇਸ ਤੋਂ ਬਿਨਾਂ ਕਮਰਸ, ਮਿਊਜ਼ਿਕ, ਲਾਇਬ੍ਰੇਰੀਅਨ, ਠੀਕ ਹੈ। Apply immediately on Punjabi University Patiala ਜਿਹੜਾ ਪੋਰਟਲ ਹੈ, ਉਸ ਦੇ ਉੱਪਰ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਪੋਰਟਲ ਵੈਬਸਾਈਟ ਸਾਡੇ ਕੋਲ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, college jobs dot Punjabi university dot A C dot in, and send application by registered post to the Director to General Secretary within fifteen days from the date of this publication. Eligibility and reservation as per Punjab Government, U G C Punjabi University Patiala. ਇਸ ਤੋਂ ਬਿਨਾਂ ਜੇਕਰ ਤੁਸੀਂ ਹੋਰ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਨੰਬਰਾਂ ਤੇ ਸੰਪਰਕ ਵੀ ਕਰ ਸਕਦੇ ਹੋ, ਅਠਾਨਵੇਂ ਅੱਠ ਸੌ ਤਿਰਾਸੀ ਚਾਲੀ ਜ਼ੀਰੋ ਜ਼ੀਰੋ ਤਿੰਨ, ਠੀਕ ਹੈ। ਅਗਲੀ ਜਿਹੜੀ ਪੋਸਟ ਹੈ ਸਾਡੇ ਕੋਲੇ ਦਿੱਲੀ ਪਬਲਿਕ ਸਕੂਲ ਵੱਲੋਂ, ਠੀਕ ਹੈ। ਇੱਥੇ ਸਾਨੂੰ ਕਿਹੜੀਆਂ ਪੋਸਟਾਂ ਦੀ ਲੋੜ ਹੈ? ਵਾਈਸ ਪ੍ਰਿੰਸੀਪਲ, ਵਾਈਸ ਪ੍ਰਿੰਸੀਪਲ ਤੋਂ senior vice principal and vice principal. ਹੁਣ ਇਹਦੇ ਲਈ ਸਾਨੂੰ ਬੀਐਡ ਚਾਹੀਦੀ ਹੈ, ਫਸਟ ਡਿਵੀਜ਼ਨ ਦੇ ਵਿੱਚ ਹੋਵੇ, ਓਕੇ। ਤੇ ਇਸ ਤੋਂ ਬਿਨਾਂ ਐਕਸਪੀਰੀਅੰਸ ਜ਼ਰੂਰ ਚਾਹੀਦਾ, ਠੀਕ ਹੈ। ਸੋ ਜੇਕਰ ਤੁਹਾਡੇ ਕੋਲੇ ਐਕਸਪੀਰੀਅੰਸ ਹੈ, ਇਸ ਤੋਂ ਬਿਨਾਂ ਬੀਐਡ ਹੈ, ਠੀਕ ਹੈ, ਪੋਸਟ ਗ੍ਰੈਜੂਏਟ ਹੋ, ਤਾਂ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹੋ, ਡਾਇਰੈਕਟ ਆਪਣਾ ਰਿਜ਼ਿਊਮਾ ਸੈਂਡ ਕਰ ਸਕਦੇ ਹੋ। ਜਿਹੜੇ ਕੈਂਡੀਡੇਟ ਸ਼ਾਰਟ ਲਿਸਟਡ ਹੋਣਗੇ, ਉਹਨਾਂ ਕੈਂਡੀਡੇਟ ਨੂੰ ਕਾਲ ਆਊਗੀ ਇੰਟਰਵਿਊ ਦੇ ਲਈ ਤੇ ਤੁਸੀਂ ਕਾਲ ਤੇ ਜਾ ਸਕੋਗੇ। ਇਸ ਤੋਂ ਅਗਲੀ ਜਿਹੜੀ ਪੋਸਟ ਹੈ, ਉਹ ਹੈ ਜੀ ਕਾਲਜ ਦੇ ਵਿੱਚ।
Shri Guru Gobind Singh college of education, ਠੀਕ ਹੈ, ਕਮਲੋਹ, ਇਹ ਕਿੱਥੇ ਪੈਂਦਾ ਹੈ? ਮੁਕੇਰੀਆ, ਹੁਸ਼ਿਆਰਪੁਰ ਦੇ ਵਿੱਚ ਹੈ, ਡਿਸਟ੍ਰਿਕਟ ਹੁਸ਼ਿਆਰਪੁਰ ਹੈ। Online applications are invited for the posts of assistant professor for B Ed course, regular basis in the subject pedagogy of English, Hindi, Punjabi, Math, Economics, Science, S S T, Commerce and Perspective in Education. Five eligibility candidate, uh, candidates in accordance with the qualification conditions laid down by the U G C। ਮਤਲਬ ਇਹ ਵੀ ਪੰਜਾਬੀ ਯੂਨੀਵਰਸਿਟੀ, ਸੌਰੀ, ਪੰਜਾਬ ਯੂਨੀਵਰਸਿਟੀ ਜਿਹੜੀ ਹੈ, ਉਸ ਦੇ ਅੰਡਰ ਜਿਹੜਾ ਹੈਗਾ ਤੁਹਾਡੀ ਇਹ ਪੇ ਵਗੈਰਾ ਜੋ ਵੀ ਤੁਹਾਨੂੰ ਰੱਖਿਆ ਜਾਊਗਾ, ਉਸ ਦੇ ਅਕੋਰਡਿੰਗ ਹੋਊਗਾ। ਅਤੇ ਵਿਦਨ ਤੀਹ ਤੀਹ ਦਿਨਾਂ ਦੇ ਵਿੱਚ ਜਿਹੜਾ ਕਹਿੰਦੇ ਜਦੋਂ ਇਹ ਪਬਲਿਕ ਪਬਲੀਕੇਸ਼ਨ ਹੋਇਆ ਇਹ ਫੋਰਮ, ਉਸ ਤੋਂ ਤੀਹ ਦਿਨਾਂ ਦੇ ਵਿੱਚ ਵਿੱਚ ਤੁਸੀਂ ਜਿਹੜਾ ਹੈਗਾ ਇਹ ਫੋਰਮ ਨੂੰ ਫਿਲ ਕਰ ਸਕੋਗੇ। ਤੁਸੀਂ ਆਪਣਾ ਜਿਹੜਾ ਰਿਜ਼ਿਊਮ ਹੈ, ਹੈ ਨਾ, ਤਾਂ ਉਹ ਕਿੱਥੇ ਸੈਂਡ ਕਰਨਾ ਹੈ? ਤੁਸੀਂ ਇਸ ਵੈਬਸ ਇਸ ਨੰਬਰ 'ਤੇ ਵੀ ਸੈਂਡ ਕਰ ਸਕਦੇ ਹੋ ਜਾਂ ਫਿਰ ਇਹਨਾਂ ਦੀ ਵੈਬਸਾਈਟ ਪੋਰਟਲ 'ਤੇ ਜਾ ਕੇ ਵੀ ਸੈਂਡ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਅਗਲਾ ਹੈਗਾ ਬਈ ਇਹ ਵੀ ਕਾਲਜ ਦੇ ਵਿੱਚ ਹੈ, ਮੋਗਾ ਦੇ ਵਿੱਚ, ਠੀਕ ਹੈ। ਆਨਲਾਈਨ ਐਪਲੀਕੇਸ਼ਨ ਤੁਸੀਂ ਅਪਲਾਈ ਕਰ ਸਕਦੇ ਹੋ ਅਸਿਸਟੈਂਟ ਪ੍ਰੋਫੈਸਰ ਦੇ ਲਈ, B Ed course in the subject pedagogy of English, Hindi, Punjabi, science, social studies, history, economics, math, commerce, computer science, physical education। ਇਹ ਸਾਰੇ ਸਬਜੈਕਟ ਤੁਹਾਨੂੰ ਜਿਹੜੇ ਹੈਗੇ ਆ ਇੱਥੇ ਦੇਖਣ ਨੂੰ ਮਿਲਣਗੇ ਅਤੇ ਇਹ ਕਾਲਜ ਹੈਗਾ ਮੋਗਾ ਦੇ ਵਿੱਚ, ਠੀਕ ਹੈ। ਅੱਗੇ ਆ ਮਾਤਾ ਗੁਜਰੀ ਸੀਨੀਅਰ ਸੈਕੰਡਰੀ ਸਕੂਲ, ਤਾਂ C B S E ਜਿਹੜਾ ਇਹਨਾਂ ਦਾ ਬੋਰਡ ਹੈ ਅਤੇ ਇੱਥੇ ਜਿਹੜੇ ਟੀਚਰ ਚਾਹੀਦੇ ਆ ਉਹ P G T physics, bio, political science, Punjabi, commerce, T G T Hindi, Punjabi, S S T science, ਇਹ ਜਿਹੜੇ ਟੀਚਰ ਉੱਥੇ ਚਾਹੀਦੇ ਨੇ, ਠੀਕ ਹੈ। ਵਾਕ ਇਨ ਇੰਟਰਵਿਊ ਹੈ ਅਤੇ ਅਕਤੂਬਰ ਪੰਜ ਦੋ ਹਜ਼ਾਰ ਚੌਵੀ ਸੈਟਰਡੇ, ਟਾਈਮਿੰਗ ਇੰਨੀ ਹੋਵੇਗੀ। ਸੋ ਇਸ ਨੂੰ ਤੁਸੀਂ ਦੇਖ ਸਕਦੇ ਹੋ। ਇਸ ਤੋਂ ਅਗਲਾ ਸਾਡੇ ਕੋਲ ਹੈਗਾ, ਵਨ ਸੈਕਿੰਡ, ਅੱਗੇ ਚੱਲਦੇ ਹਾਂ ਆਪਾਂ। ਹਾਂ, ਮਾਤਾ ਗੁਜਰੀ ਸੀਨੀਅਰ ਸੈਕੰਡਰੀ ਸਕੂਲ ਦੇਵੀਗੜ੍ਹ ਦੇ ਵਿੱਚ, ਠੀਕ ਹੈ। ਅਤੇ ਤੁਹਾਨੂੰ ਮੇਲ I D ਵਗੈਰਾ, ਨੰਬਰ ਵਗੈਰਾ ਸਾਰਾ ਕੁਛ ਸ਼ੋਅ ਕੀਤਾ ਹੋਇਆ, ਤੁਸੀਂ ਇਸ ਨੰਬਰ 'ਤੇ ਜਾ ਕੇ ਸੰਪਰਕ ਕਰ ਸਕਦੇ ਹੋ। ਇਸ ਤੋਂ ਬਿਨਾਂ ਆਪਣੇ ਵੱਲੋਂ ਇੱਕ ਅਪੀਲ ਹੈ, ਬੇਰੁਜ਼ਗਾਰ ਜਿੰਨੇ ਵੀ ਨੌਜਵਾਨ ਨੇ, ਉਹਨਾਂ ਦੀ ਬੇਨਤੀ ਨੂੰ ਆਪਾਂ ਭਗਵੰਤ ਮਾਨ ਸਰਕਾਰ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਸਮਝਦੇ ਹਾਂ ਸਾਰੇ, ਠੀਕ ਹੈ।
ਅਤੇ ਬੇਰੁਜ਼ਗਾਰੀ ਵੈਸੇ ਵੀ ਵਧੀ ਬਹੁਤ ਪਈ ਹੈ। ਅਤੇ ਦੂਸਰੀ ਗੱਲ ਹੈ ਕਿ ਪੋਸਟਾਂ ਜਿਹੜੀਆਂ ਨੇ, ਨਾ ਤਾਂ ਟੀਚਿੰਗ ਵਾਲੇ ਪਾਸੇ ਕੋਈ ਆ ਰਹੀ ਹੈ, ਕਿਉਂਕਿ ਬਹੁਤ ਸਾਰੀਆਂ ਡਿਗਰੀਆਂ, ਗ੍ਰੈਜੂਏਸ਼ਨ ਡਿਗਰੀਆਂ, ਕਿੰਨਾ ਕੁਛ ਲੋਕ ਚੱਕੀ ਫਿਰਦੇ ਆ ਅਤੇ ਫਿਰ ਵੀ ਹਜੇ ਤੱਕ ਸਰਕਾਰੀ ਨੌਕਰੀ ਨਹੀਂ ਮਿਲੀ। ਅਤੇ ਇਹ ਜਿਹੜੀਆਂ ਪੋਸਟਾਂ ਨੇ, ਇਹ P C S C, P S C, P S C ਜਿਹੜੀਆਂ ਐਗਜ਼ਾਮ ਨੇ, ਨਾ ਤਾਂ ਉਹਨਾਂ ਦਾ ਐਗਜ਼ਾਮ ਡੇਟ ਡਿਕਲੇਅਰ ਕੀਤੀ ਗਈ ਹੈ, ਠੀਕ ਹੈ, ਅਤੇ ਨਾ ਹੀ ਡਿਕਲੇਅਰ ਐਗਜ਼ਾਮ ਡੇਟ ਜਿਹੜੀ ਹੈਗੀ ਹੈ ਸੀ ਡੀ ਪੀ ਓ ਦੀ ਡਿਕਲੇਅਰ ਕੀਤੀ ਗਈ ਹੈ। ਨੋਟੀਫਿਕੇਸ਼ਨ ਜਿਹੜਾ ਨਵਾਂ ਆਉਣਾ ਸੀ, ਉਹ ਵੀ ਹਜੇ ਤੱਕ ਦੋ ਹਜ਼ਾਰ ਵੀਹ ਤੋਂ ਲੈ ਕੇ ਹਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਸੋ ਸਰਕਾਰ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਆਉਣ ਵਾਲੀਆਂ ਜਿਹੜੀਆਂ ਪੋਸਟਾਂ ਨੇ ਜਾਂ ਜਿਹੜੇ ਨੌਜਵਾਨ ਬੇਰੁਜ਼ਗਾਰ ਸਾਥੀ ਨੇ, ਉਹਨਾਂ ਦੀ ਆਵਾਜ਼ ਨੂੰ ਸੁਣਨਾ ਚਾਹੀਦਾ, ਦਬਾਉਣਾ ਨਹੀਂ ਚਾਹੀਦਾ, ਠੀਕ ਹੈ। ਉਮੀਦ ਤਾਂ ਇਹੀ ਹੈ, ਕਿਉਂਕਿ ਸਰਕਾਰ ਜਿਹੜੀ ਉਮੀਦਾਂ ਸਾਨੂੰ ਬਣਾ ਕੇ, ਸਾਡੇ ਸਾਹਮਣੇ ਸੁਪਨੇ ਬਣਾ ਕੇ ਤਖਤ 'ਤੇ ਬੈਠੀ ਸੀ ਆ ਕੇ, ਪਰ ਗੱਲ ਉਹ ਬਣੀ ਨਹੀਂ। ਚਲੋ ਕੋਈ ਗੱਲ ਨਾ, ਪਰ ਫਿਰ ਵੀ ਆਪਾਂ ਆਵਾਜ਼ ਆਪਣੀ ਬੁਲੰਦ ਰੱਖਾਂਗੇ, ਠੀਕ ਹੈ। ਕਹਿੰਦੇ ਸਾਨੂੰ ਉਮੀਦ ਹੈ ਕਿ ਤੁਸੀਂ ਪਿਛਲੀਆਂ ਸਰਕਾਰਾਂ ਵਾਂਗ ਸਾਡੀਆਂ ਗੱਲਾਂ ਨੂੰ ਅੱਖੋਂ ਪਰੋਖੇ ਨਹੀਂ ਕਰੋਗੇ ਅਤੇ ਸੰਬੰਧਿਤ ਮਹਿਕਮਿਆਂ ਨੂੰ ਜਲਦ ਤੋਂ ਜਲਦ ਕਾਰਵਾਈ ਕਰਨ ਲਈ ਹੁਕਮ ਜਾਰੀ ਕਰੋਗੇ। ਸੋ ਉਮੀਦ ਸਾਨੂੰ ਇਹੀ ਹੈ ਕਿ ਭਗਵੰਤ ਮਾਨ ਸਰਕਾਰ ਜਿਸ ਵਿਸ਼ੇ ਨੂੰ ਲੈ ਕੇ ਪੰਜਾਬ ਦੇ ਵਿੱਚ ਆਈ ਹੈ, ਬੇਰੁਜ਼ਗਾਰਾਂ ਦੇ ਮੁੱਦਾ ਹੈ, ਨਸ਼ੇ ਦਾ ਮੁੱਦਾ ਹੈ, ਪੰਜਾਬੀ ਮਾਂ ਬੋਲੀ ਦਾ ਮੁੱਦਾ ਹੈ, ਪੰਜਾਬ ਦੇ ਹੋਰ ਬਹੁਤ ਸਾਰੇ ਮੁੱਦਿਆਂ ਨੂੰ ਆਧਾਰ ਬਣਾ ਕੇ ਪੰਜਾਬ ਦੇ ਵਿੱਚ ਆਪਣੀ ਜਿੱਤ ਹਾਸਲ ਕਰੀ ਹੈ। ਪਰ ਹੁਣ ਲੋੜ ਹੈ ਕਿ ਉਹਨਾਂ ਨੌਜਵਾਨਾਂ ਦੀ, ਉਹਨਾਂ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਸੁਣ ਕੇ ਉਹਨਾਂ ਦਾ ਹੱਲ, ਉਹਨਾਂ ਦਾ ਮਸਲਾ ਸਮਝਿਆ ਜਾਵੇ ਅਤੇ ਉਸ ਦਾ ਹੱਲ ਕੀਤਾ ਜਾਵੇ, ਠੀਕ ਹੈ। ਸੋ ਅੱਜ ਦੀ ਜਿਹੜੀ ਆਪਾਂ ਪੋਸਟਾਂ ਸਨ, ਤੁਸੀਂ ਦੇਖ ਲਈਆਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਤੁਹਾਡਾ ਫਰਜ਼ ਹੈ, ਫਿਰ ਹੀ ਤੁਹਾਨੂੰ ਗੱਲ ਸਮਝ ਲੱਗਣੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵਿਦਿਆਰਥੀ ਜਿਹੜੇ ਕਿ ਜੋਬ ਦੀ ਭਾਲ ਦੇ ਵਿੱਚ ਲੱਗੇ ਹੋਏ ਆ, ਉਹਨਾਂ ਤੱਕ ਇਹ ਜਾਣਕਾਰੀ ਜਲਦ ਤੋਂ ਜਲਦ ਪਹੁੰਚ ਸਕੇ। ਸੋ ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।